ਗਲਤੀ ਨਾਲ ਵੀ ਬੈੱਡਰੂਮ 'ਚ ਇਹ ਕੰਮ ਨਾ ਕਰੀਏ। The Gyan TV channel ਦੇ ਵਿੱਚ ਤੁਹਾਡਾ ਸਵਾਗਤ ਹੈ। ਸੰਗਤ ਜੀ, ਪਹਿਲਾਂ ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ, ਵੀਡੀਓ ਨੂੰ ਸ਼ੇਅਰ ਕਰਿਓ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬਹੁਤ ਸਾਰੀਆਂ ਚੀਜ਼ਾਂ ਆਪਾਂ ਪੜ੍ਹਦੇ ਹਾਂ। ਮੈਂ ਕਿਤੇ ਪੜ੍ਹਿਆ ਸੀ, ਕਹਿੰਦੇ ਆਪਣੇ ਬੈੱਡਰੂਮ 'ਚ ਕਿਸੇ ਵੀ ਮਰੇ ਹੋਏ ਵਿਅਕਤੀ ਦੀ ਤਸਵੀਰ ਨਹੀਂ ਲਾਉਣੀ ਚਾਹੀਦੀ। ਬੈੱਡਰੂਮ ਦੇ ਵਿੱਚ ਜੁੱਤੀਆਂ ਬਿਲਕੁਲ ਵੀ ਨਾ ਰੱਖੋ, ਤਿੱਖੀਆਂ ਚੀਜ਼ਾਂ ਨਾ ਰੱਖੋ, ਝਾੜੂ ਬਿਲਕੁਲ ਵੀ ਨਾ ਰੱਖੋ, ਗਲਤੀ ਨਾਲ ਵੀ ਬੈੱਡਰੂਮ ਦੇ ਵਿੱਚ ਕੋਈ ਕੰਡਿਆਲਾ ਬੂਟਾ ਨਾ ਲਗਾਓ, ਕਦੇ ਵੀ ਨਕਸ਼ਦਾਰ ਜਾਂ ਖਰਾਬ ਇਲੈਕਟ੍ਰੋਨਿਕ ਚੀਜ਼ਾਂ ਨਾ ਰੱਖੋ। ਗੁੱਸੇ ਵਾਲੀ ਸਥਿਤੀ ਵਿੱਚ ਦੇਵੀ ਦੇਵਤਿਆਂ ਦੀਆਂ ਕੋਈ ਤਸਵੀਰਾਂ ਜਾਂ ਮੂਰਤੀ ਨਹੀਂ ਹੋਣੀ ਚਾਹੀਦੀ ਇਹ ਜਾਂ ਕੋਈ ਧਾਰਮਿਕ ਕਿਤਾਬਾਂ ਆਦਿਕ ਨਹੀਂ ਰੱਖਣੀਆਂ ਚਾਹੀਦੀਆਂ। ਸਾਧ ਸੰਗਤ, ਮੈਂ ਇਹਨਾਂ ਗੱਲਾਂ ਨਾਲ ਬਿਲਕੁਲ ਸਹਿਮਤ ਨਹੀਂ। ਇੰਨੀਆਂ ਛੋਟੀਆਂ-ਛੋਟੀਆਂ ਗੱਲਾਂ ਦਾ ਜੇ ਅਸੀਂ ਵਹਿਮ ਭਰਮ ਕਰਾਂਗੇ ਨਾ, ਫਿਰ ਜ਼ਿੰਦਗੀ ਨਹੀਂ ਜਿਉਂ ਹੋਣੀ, ਫਿਰ ਅਸੀਂ ਸਹੀ ਮਾਇਨਿਆਂ 'ਚ ਜ਼ਿੰਦਗੀ ਨਹੀਂ ਜਿਉਂ ਸਕਦੇ। ਕੋਈ ਸਾਡੇ ਘਰ ਦੇ ਵਿੱਚੋਂ ਚੜ੍ਹਾਈ ਕਰ ਗਿਆ, ਉਹਦੀ ਤਸਵੀਰ ਕੰਧ 'ਤੇ ਲੱਗੀ ਹੋਈ ਹੈ, ਇਹਦੇ ਵਿੱਚ ਮਾੜਾ ਕੀ ਹੈ? ਕਹਿੰਦੇ ਜੀ ਉਹਦੀ ਤਸਵੀਰ ਨਾ ਕੰਧ 'ਚ ਲਾਓ ਜੀ, ਫਿਰ ਕੀ ਹੋ ਗਿਆ? ਉਹ ਤਸਵੀਰ ਦੇ ਵਿੱਚੋਂ ਨਿਕਲ ਕੇ ਸਾਡੇ ਮੂੰਹ 'ਤੇ ਚਪੇੜਾਂ ਥੋੜ੍ਹੀ ਮਾਰਨ ਲੱਗਿਆ। ਹਾਂ, ਜੁੱਤੀਆਂ ਆਦਿ, ਹੁਣ ਜੇ ਜੁੱਤੀਆਂ ਬੰਦਾ ਬਾਹਰ ਕੱਢ ਕੇ ਆਊਗਾ, ਗਰੀਬਾਂ ਦੇ ਘਰਾਂ ਦੇ ਵਿੱਚ ਥਾਂ ਬੜੀ ਥੋੜ੍ਹੀ ਹੁੰਦੀ ਹੈ। ਹੁਣ ਗਰੀਬ ਬੰਦਾ, ਉਹਦੇ ਕੋਲ ਥਾਂ ਹੀ ਬੜਾ ਥੋੜ੍ਹਾ ਜਿਹਾ ਹੈ, ਹੁਣ ਜੁੱਤੀਆਂ ਜੇ ਗੇਟ ਤੋਂ ਬਾਹਰ ਕੱਢੇ ਉਹ ਤਾਂ ਘਰ ਵਿੱਚ ਨੰਗਾ ਫਿਰੂ, ਪੈਰਾਂ ਤੋਂ ਨੰਗਾ। ਅੱਜ ਕੱਲ੍ਹ ਠੰਡ ਦਾ ਸਮਾਂ ਹੈ, ਚਲੋ ਗਰਮੀ 'ਚ ਗੱਲ ਮੰਨੀ। ਇਹਨਾਂ ਚੀਜ਼ਾਂ ਨਾਲ ਬਿਲਕੁਲ ਸਹਿਮਤ ਨੇ। ਹਾਂ, ਆਹ ਗੱਲ ਠੀਕ ਹੈ ਵੀ ਜੇ ਆਪਾਂ ਮੰਨੀਏ ਵੀ ਘਰ ਦੇ ਵਿੱਚ ਤਿੱਖੀਆਂ ਚੀਜ਼ਾਂ, ਆਪਣੇ ਸੌਣ ਵਾਲੇ ਕਮਰੇ 'ਚ ਕੋਈ ਛੋਟਾ ਬੱਚਾ ਆਦਿ ਕੋਈ ਸੱਟ ਪੇਟ ਨਾ ਬਣਾ ਲਏ, ਸਾਡਾ ਗੁੱਸਾ ਐਸਾ ਹੁੰਦਾ ਕਈ ਵਾਰੀ ਅਸੀਂ ਨਾ ਚੱਕ ਕੇ ਆਪਦੀ ਮਾਰ ਲਈਏ, ਕਿਸੇ ਦੇ ਮਾਰੀ, ਇਹ ਗੱਲ ਨਾਲ ਚੱਲ ਆਪਾਂ ਸਹਿਮਤ ਹਾਂ। ਕੋਈ ਕੰਡਿਆਲਾ ਬੂਟਾ ਉਹ ਵੀ ਚਲੋ ਬੈੱਡਰੂਮ ਆਦਿਕ ਦੇ ਵਿੱਚ ਨਹੀਂ ਲਗਾਉਣਾ ਚਾਹੀਦਾ। ਇਹ ਚੀਜ਼ਾਂ ਠੀਕ ਨੇ, ਪਰ ਆਹ ਚੀਜ਼ਾਂ ਨਾਲ ਕੋਈ ਮਤਲਬ ਨਹੀਂ ਕਿ ਦੇਵੀ ਦੇਵਤਿਆਂ ਦੀਆਂ ਫੋਟੋਆਂ ਨਾ ਲਾਓ ਜੀ, ਕਦੇ ਆਪਣੇ ਇਲੈਕਟ੍ਰੋਨਿਕ ਦੀਆਂ ਚੀਜ਼ਾਂ ਖਰਾਬ ਅੰਦਰ ਨਾ ਰੱਖੋ ਜੀ, ਧਾਰਮਿਕ ਕਿਤਾਬਾਂ ਨਾ ਰੱਖੋ ਜੀ। ਜੇ ਬੰਦਾ ਇਹ ਘਰ 'ਚ ਨਹੀਂ ਰੱਖੂਗਾ ਤੇ ਹੋਰ ਕਿੱਥੇ ਰੱਖੂਗਾ ਬਈ? ਹੁਣ ਇਹਨਾਂ ਲਈ ਕੋਈ ਸਪੈਸ਼ਲ ਵਿਸ਼ੇਸ਼ ਕੋਈ ਚੰਦ ਤੇ ਘਰ ਥੋੜ੍ਹਾ ਪਾ ਕੇ ਆਵੇ ਵੀ ਇਹਨਾਂ ਚੀਜ਼ਾਂ ਨੂੰ ਉੱਥੇ ਰੱਖੂਗਾ। ਇਹ ਕੀ ਨੇ? ਇਹੀ ਵਹਿਮ ਭਰਮ ਨੇ। ਜਦੋਂ ਬੰਦੇ ਦੇ ਵਿੱਚ ਇਹੀ ਵਹਿਮ ਭਰਮ ਆ ਗਏ, ਇਹੀ ਉਹਨੂੰ ਭਟਕਾ ਦਿੰਦੇ ਨੇ ਤੇ ਬੰਦਾ ਡਿਸਟਰਬ ਰਹਿਣ ਲੱਗ ਜਾਂਦਾ। ਤੇ ਜਦੋਂ ਬੰਦਾ ਡਿਸਟਰਬ ਰਹਿਣ ਲੱਗ ਗਿਆ, ਉਹਦੀ ਸਥਿਤੀ ਖਰਾਬ ਹੋ ਜਾਂਦੀ ਹੈ। ਜਦੋਂ ਉਹਦੀ ਸਥਿਤੀ ਖਰਾਬ ਹੋ ਗਈ, ਫਿਰ ਉਹ ਬੰਦਾ ਪਛਤਾਉਂਦਾ ਵੀ ਮੈਂ ਕੀ ਕਰ ਬੈਠਿਆ, ਇਹ ਕੀ ਹੋ ਗਿਆ ਮੇਰੇ ਨਾਲ। ਸਾਧ ਸੰਗਤ, ਇਹੋ ਹੀ ਤੇ ਸਤਿਗੁਰ ਕਹਿੰਦੇ ਨੇ, ਇਹੋ ਹੀ ਵਹਿਮ ਦੇ ਵਿੱਚ ਤੂੰ ਆਪਣੇ ਆਪ ਨੂੰ ਅਲੱਗ ਕਰਨਾ। ਜੇ ਤੂੰ ਇਹੋ ਹੀ ਵਹਿਮ ਦੇ ਵਿੱਚੋਂ ਆਪਣੇ ਆਪ ਨੂੰ ਅਲੱਗ ਕਰਨ ਦੇ ਵਿੱਚ ਕਾਮਯਾਬ ਹੋ ਗਿਆ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਕਦੇ ਕਿਸੇ ਨੂੰ ਵਹਿਮ ਦੇ ਵਿੱਚ ਨਹੀਂ ਲਾਇਆ। ਸਤਿਗੁਰ ਕਹਿੰਦੇ ਨੇ ਵਹਿਮਾਂ ਤੋਂ ਆਪਣੇ ਆਪ ਨੂੰ ਆਜ਼ਾਦ ਕਰ। ਸਹੀ ਮਾਇਨਿਆਂ ਦੇ ਵਿੱਚ ਜੇ ਤੂੰ ਜ਼ਿੰਦਗੀ ਜਿਉਣੀ ਹੈ ਤਾਂ ਆਪਣੇ ਆਪ ਨੂੰ ਕਰ। ਜੇ ਵੇਲਾ ਵਕਤ ਵਿਚਾਰੀਐ ਤਾਂ ਕਿਤ ਵੇਲਾ ਭਗਤ ਹੋਏ। ਜੇ ਭਗਤੀ ਕਰਨ ਵਾਸਤੇ ਕੋਈ ਖਾਸ ਵੇਲਾ, ਕੋਈ ਖਾਸ ਵਕਤ ਨਿਯਤ ਕਰਨਾ ਵਿਚਾਰਦੇ ਰਹੀਏ ਤਾਂ ਕਿਸੇ ਵੇਲੇ ਵੀ ਭਗਤੀ ਨਹੀਂ ਹੋ ਸਕਦੀ। ਇਸ ਕਰਕੇ ਗੁਰੂ ਨਾਲ ਭਗਤੀ ਕਰਨੀ, ਗੁਰੂ ਨਾਲ ਜੁੜਨ ਦਾ ਕੋਈ ਸਮਾਂ ਨਹੀਂ, ਜੋ ਜਦੋਂ ਮਰਜ਼ੀ ਉਹਦੇ ਨਾਲ ਸਾਂਝ ਪਾ ਵਿਚਾਰਾਂ ਦੀ। ਤੇ ਗੁਰੂ ਇਹਨਾਂ ਵਹਿਮਾਂ ਤੋਂ ਇਸ ਕਰਕੇ ਆਜ਼ਾਦ ਕਰਦਾ, ਕਿਉਂਕਿ ਰੱਬ ਦੇ ਰਸਤੇ ਵਿੱਚ ਜੁੜਨ ਵਾਲੇ ਰਸਤੇ ਵਿੱਚ ਤੇਰੇ ਅੱਗੇ ਕੋਈ ਅੜਚਣ ਨਾ ਹੋਵੇ। ਪਾਤਸ਼ਾਹ ਨੇ ਇੱਕੋ ਹੀ ਗੱਲ ਕਹਿ ਕੇ ਸਾਰੀ ਗੱਲ ਨਿਬੇੜ ਦਿੱਤੀ। ਪਾਤਸ਼ਾਹ ਕਹਿੰਦੇ, ਮਨ ਤਨ ਸ਼ੀਤਲ ਸਾਚ ਸਿਉ ਸਾਸ ਨ ਬਿਰਥਾ ਕੋਏ। ਜੇ ਇੱਕ ਸਾਹ ਵੀ ਪਰਮਾਤਮਾ ਦੀ ਯਾਦ ਤੋਂ ਖਾਲੀ ਨਾ ਜਾਏ ਤਾਂ ਸਦਾ ਥਿਰ ਪ੍ਰਭੂ ਦੇ ਨਾਮ ਨਾਲ ਜੁੜਿਆ ਮਨ ਸ਼ਾਂਤ ਹੋ ਜਾਂਦਾ ਹੈ, ਸਰੀਰ ਵੀ ਸ਼ਾਂਤ ਹੋ ਜਾਂਦਾ ਹੈ। ਮੇਰੇ ਮਨ ਹਰ ਕਾ ਨਾਮ ਧਿਆਏ, ਸਾਚੀ ਭਗਤ ਤਾਂ ਥੀਐ ਜਾ ਹਰ ਵਸੈ ਮਨ ਆਏ। ਪਰਮਾਤਮਾ ਦਾ ਤੂੰ ਨਾਮ ਸਿਮਰ, ਉਹਦੇ ਨਾਮ ਨਾਲ ਜੁੜ, ਇਹਨਾਂ ਵਹਿਮਾਂ ਦੇ ਵਿੱਚੋਂ ਆਪਣੀ ਸੁਰਤ ਨੂੰ ਆਜ਼ਾਦ ਕਰ ਤੇ ਸਦਾ ਥਿਰ ਰਹਿਣ ਵਾਲੀ ਪ੍ਰਭੂ ਭਗਤੀ ਉਦੋਂ ਤੂੰ ਕਰ ਪਾਏਗਾ ਜਦੋਂ ਇਹੋ ਜਿਹੀਆਂ ਚੀਜ਼ਾਂ ਤੋਂ ਆਪਣੀ ਸੁਰਤ ਨੂੰ ਤੂੰ ਆਜ਼ਾਦ ਕਰੇਗਾ। ਭਲਿਆ, ਆਪਣੇ ਮਨ ਵਿੱਚ ਇਹੋ ਜਿਹੀਆਂ ਚੀਜ਼ਾਂ ਦੇ ਵਹਿਮ ਕੱਢ ਦੇ। ਗੁਰ ਕਾ ਸ਼ਬਦ ਅੰਮ੍ਰਿਤ ਹੈ, ਜਿਤ ਪੀਤੈ ਤਿਖ ਜਾਏ। ਉਦੋਂ ਤ੍ਰਿਸ਼ਨਾ ਦੂਰ ਹੁੰਦੀ ਹੈ, ਉਦੋਂ ਵਹਿਮ ਦੂਰ ਹੁੰਦੇ ਨੇ, ਜਦੋਂ ਗੁਰੂ ਕੀ ਸ਼ਬਦ ਦੀ ਬਾਣੀ ਦਾ ਰਸ ਤੂੰ ਚੱਖ ਲਿਆ। ਯਾਦ ਰੱਖੀ। ਵਾਹਿਗੁਰੂ ਜੀ ਕਾ ਖਾਲਸਾ।